ਹੁਣ ਮੈਂ ਇੱਕ ਹੋਰ ਬਹੁਤ ਇੰਪੋਰਟੈਂਟ ਅਨਾਉਂਸਮੈਂਟ ਕਰਨੀ ਹੈ। ਇਹ ਜਿਹੜੀ ਮੈਂ ਅਨਾਉਂਸਮੈਂਟ ਕਰਨੀ ਹੈ, ਮੇਰੇ ਦਿਲ 'ਚ ਬਹੁਤ ਪੀੜਾ ਹੈ ਜੀ। ਸੰਜੀਵ ਜੀ ਨੇ, ਸਾਡੇ ਨੈਸ਼ਨਲ ਕਨਵੀਨਰ ਨੇ, ਭਗਵੰਤ ਮਾਨ ਜੀ ਨੇ, ਅਸੀਂ ਸਾਰਿਆਂ ਨੇ ਮਿਲ ਕੇ ਤੁਹਾਡਾ ਜਿਹੜਾ ਹਸਪਤਾਲ ਉਹਨੂੰ ਕਾਰਪੋਰੇਟ ਹਸਪਤਾਲ ਬਣਾ ਦਿੱਤਾ। ਪਰ ਕੁਛ ਇੱਕ ਡਾਕਟਰਾਂ ਦੀ, ਸਾਡੇ 99% ਡਾਕਟਰ ਬਹੁਤ ਵਧੀਆ ਹੈਗੇ। ਇੱਕ ਬੜੀ ਮੇਰੇ ਕੋਲ ਵੀਡੀਓ ਆਈ ਹੈ ਜੀ, ਮੈਂ ਵੀਡੀਓ ਨਹੀਂ ਰਿਲੀਜ਼ ਕਰ ਰਿਹਾ। ਉਹ ਮੈਂ ਇਸ ਕਰਕੇ ਨਹੀਂ ਰਿਲੀਜ਼ ਕਰ ਰਿਹਾ ਕਿ ਡਾਕਟਰ ਨੇ ਗਲਤੀ ਕੀਤੀ, ਉਹਦੇ ਬੱਚਿਆਂ ਦਾ, ਉਹਦੀ ਵਾਈਫ ਦਾ ਕੋਈ ਕਸੂਰ ਨਹੀਂ ਹੈ, ਬੜੀ ਰਿਸਪੈਕਟੇਬਲ ਫੈਮਿਲੀ ਤੋਂ ਆ। ਡਾਕਟਰਾਂ ਨੂੰ ਅਸੀਂ 5, 10, 15 ਦਾ ਜਿਹੜਾ ਸਕੇਲ ਦਿੱਤਾ, ਬਹੁਤ ਸਾਰੀਆਂ ਫੈਸਿਲਿਟੀਜ਼ ਡਾਕਟਰਾਂ ਨੂੰ ਦਿੱਤੀਆਂ ਔਰ ਮੈਜੋਰਟੀ ਡਾਕਟਰ ਬਹੁਤ ਖੁਸ਼ ਹੈ ਜੀ। ਜਿਹੜੇ 1% ਮਾੜੇ ਆ, ਮੈਂ ਉਹਨਾਂ ਨੂੰ ਵਾਰਨਿੰਗ ਵੀ ਦਿੰਦਾ। ਤੇ ਉਹ ਡਾਕਟਰ ਜਿਹੜਾ ਹੈਗਾ, ਉਹ ਹਸਪਤਾਲ ਦੇ ਵਿੱਚ ਮਰੀਜ਼ ਤੋਂ ਪੈਸੇ ਲੈ ਰਿਹਾ ਸੀਗਾ ਤੇ ਉਹਦੀ ਮੈਂ ਇਨਕੁਆਇਰੀ ਆਰਡਰ ਕਰਤੀ, ਉਹਨੂੰ ਸਸਪੈਂਡ ਕਰਤਾ ਤੇ ਮੈਂ ਬੜੀ ਜਲਦੀ ਜਿਹੜੀ ਸਾਡੀਆਂ ਸਾਰੀਆਂ ਡਿਟੇਲ ਉਹਦੇ ਨਾਲ ਸ਼ੇਅਰ ਕਰੂੰਗਾ। ਮੈਂ ਅੱਜ ਤੁਹਾਨੂੰ ਇਸ ਕਰਕੇ ਦੱਸ ਰਿਹਾ ਕਿ ਪਟਿਆਲਾ ਲੁਧਿਆਣੇ ਦੇ ਸਿਵਲ ਹਸਪਤਾਲ 'ਚ ਡਾਕਟਰ ਕਰਦਾ ਜਿਹੜਾ ਸਰਜਨ ਸੀਗਾ, ਉਹ ਮੇਰੇ ਕੋਲ ਉਹਦੀ ਵੀਡੀਓ ਆ ਗਈ ਹੈ ਜੀ। ਔਰ ਮੈਂ ਬਾਕੀ ਵੀ ਹੁਣ ਜਿਹੜੀਆਂ ਤੁਹਾਡੀਆਂ ਵੀਡੀਓ ਐਵੀਡੈਂਸ ਹੈ, ਤੁਸੀਂ ਵੀ ਮੀਡੀਆ ਵਾਲੇ ਆ, ਤੁਸੀਂ ਵੀ ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਦੇ ਸਕਦੇ ਹੋ, but there is a zero tolerance to corruption, there is a zero tolerance to crime.
sir, ਇੱਕ ਲੜਾਈ
ਸੁਣ ਲਓ ਮੇਰੀ ਗੱਲ, ਪਰ ਮੈਨੂੰ let me complete. ਤੇ ਬਹੁਤ ਇੰਪੋਰਟੈਂਟ ਐਸਪੈਕਟ ਹੈ ਇਹ। ਮੈਂ ਪੰਜਾਬ ਦੇ ਸਾਰੇ ਡਾਕਟਰਾਂ ਨੂੰ, ਆਪਣੇ ਮੇਰਾ ਭਾਈਚਾਰਾ ਵੀ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਹਾਨੂੰ ਅਸੀਂ ਸਾਰੀਆਂ ਸਹੂਲਤਾਂ ਦੇ ਰਹੇ ਹਾਂ ਜੀ। ਆਪਣੀ ਜਿੰਨੀ ਤੁਹਾਡੀ ਹਸਪਤਾਲ ਦੀ ਨੌਕਰੀ ਹੈ, ਇਹਨੂੰ ਇਮਾਨਦਾਰੀ ਨਾਲ ਕਰੋ, ਇਹਨੂੰ ਆਪਣਾ ਧਰਮ ਸਮਝ ਕੇ ਕਰੋ, ਇਹਨੂੰ ਆਪਣਾ ਕਰਮ ਸਮਝ ਕੇ ਕਰੋ। ਜਿਹੜਾ ਬੰਦਾ ਮਰੀਜ਼ ਤੋਂ, ਕਿਉਂਕਿ ਜਦੋਂ ਪੇਸ਼ੈਂਟ ਤੁਹਾਡੇ ਕੋਲ ਆ ਗਿਆ, ਮਰੀਜ਼ ਤੁਹਾਨੂੰ ਰੱਬ ਕਹਿੰਦਾ ਹੈ, ਤੇ ਜੇ ਤੁਸੀਂ ਪੇਸ਼ੈਂਟ ਤੋਂ ਰਿਸ਼ਵਤ ਮੰਗਦੇ ਹੋ ਹਸਪਤਾਲ 'ਚ, ਫਿਰ ਤੁਸੀਂ ਮਤਲਬ ਰੱਬ ਨਹੀਂ ਹੋ, ਫਿਰ ਤੁਸੀਂ ਯਮਰਾਜ ਹੋ। ਯਮਰਾਜ ਨਾ ਬਣੋ, ਲੋਕਾਂ ਦੀਆਂ ਦੁਰਾਸੀਸਾਂ ਨਾ ਲਓ। ਔਰ ਮੈਂ ਉਸ ਡਾਕਟਰ ਨੂੰ ਅੱਜ ਸਸਪੈਂਡ ਕਰਤਾ ਔਰ ਉਹਦੇ ਵਾਸਤੇ ਜਿਹੜਾ ਉਸ ਤੋਂ ਬਾਅਦ ਜਦੋਂ ਮੇਰੀ ਇਨਕੁਆਇਰੀ ਪੂਰੀ ਹੋ ਜਾਏਗੀ, ਉਹਨੂੰ ਇਸ ਤੋਂ ਵੀ ਸਖਤ ਸਜ਼ਾ ਦਿੱਤੀ ਜਾਏਗੀ। ਬਟ ਮੈਂ ਰਿਸਪੈਕਟਿੰਗ ਉਹਦੀ ਫੈਮਿਲੀ, ਰਿਸਪੈਕਟਿੰਗ his kids, ਤਾਂ ਕਿ ਉਹਦੇ ਬੱਚਿਆਂ ਨੂੰ ਸਕੂਲ ਜਾਣਾ ਨਾ ਔਖਾ ਹੋ ਜਾਏ, ਉਹਦੀ ਵਾਈਫ ਨੂੰ ਕੰਮ ਕਰਨਾ ਨਾ ਔਖਾ ਹੋ ਜਾਏ, ਘਰੋਂ ਨਿਕਲਣਾ ਨਾ ਔਖਾ ਹੋ ਜਾਏ। ਅੱਜ ਮੈਂ ਉਹਦਾ ਨਾਮ ਤੇ ਵੀਡੀਓ ਰਿਵੀਲ ਨਹੀਂ ਕਰ ਰਿਹਾ, ਬਟ ਜੇ ਆਉਣ ਵਾਲੇ ਸਮੇਂ ਦੇ ਵਿੱਚ ਹੋਏਗੀ ਤਾਂ ਮੈਂ ਜ਼ਰੂਰ ਕਰਾਂਗਾ, ਲੇਕਿਨ ਮੈਂ ਅੱਜ ਉਹਨੂੰ ਸਸਪੈਂਡ ਕਰਨ ਦੇ ਆਰਡਰ ਕਰ ਚੁੱਕਾ।
ਸਰ, ਕਿੰਨੀ ਰਿਸ਼ਵਤ ਲੈ ਰਹੇ ਸੀਗੇ?
ਹਾਂਜੀ?
ਕਿੰਨੀ ਰਿਸ਼ਵਤ ਲੈ ਰਹੇ ਸੀਗੇ?
ਉਹ ਮੈਟਰ ਨਹੀਂ ਕਰਦੀ ਬਾਬਾ ਜੀ, ਰਿਸ਼ਵਤ ਚਾਹੇ 500 ਦੀ ਹੈ, ਚਾਹੇ 5000 ਦੀ, ਡਜ਼ਨਟ ਮੈਟਰ।
ਡਾਕਟਰ ਸਾਹਿਬ, ਤੁਸੀਂ
ਉਹ ਸਾਰਾ ਇਨਕੁਆਇਰੀ ਦੇ ਵਿੱਚ ਆਏਗਾ ਜੀ ਸਾਰਾ the facts.
Doctor ਸਾਹਿਬ, ਤੁਸੀਂ ਨਾ ਡਿਸਪੈਂਸਿੰਗ ਰਾਈਟਸ ਮੈਂਸ਼ਨ ਕੀਤੇ ਨੇ, ਹੈ ਨਾ? ਕੋਈ ਟਾਈਮਲਾਈਨ ਹੈਗੀ ਹੈ ਆਪਣੇ ਕੋਲ ਕਦੋਂ ਤੱਕ ਉਹ ਹੋ ਜਾਏਗਾ?
ਦੇਖੋ, ਜਦੋਂ when any psychiatrist completes all the formalities, government ਵੱਲੋਂ ਕੋਈ ਮੰਨ ਲਓ ਡਿਲੇ ਨਹੀਂ ਹੋਏਗਾ, it will be done within a week.
That appears to be the main Within a week.
Once all the formalities are complete.
Sir, ਕੁਝ ਡਾਕਟਰਾਂ ਦੀ ਲੜਾਈ ਵੀ ਹੋਈ ਆ ਪਿਛਲੇ ਦਿਨ, ਉਹ ਵੀ ਤੁਹਾਡੇ ਮਾਮਲਾ ਧਿਆਨ ਚ ਆਇਆ।
ਦੇਖੋ, ਮੈਂ ਇਹ ਵੀ ਇੰਪੋਰਟੈਂਟ ਇਸ਼ੂ ਹੈ, ਉਹਨੂੰ ਮੈਂ ਐਡਰੈਸ ਕਰ ਦਿੰਦਾ। ਇਹਦੇ 'ਚ ਇਹ ਹੈਗਾ ਕਿ ਮੇਰੇ ਚਾਰ ਹਸਪੀਟਲ ਦੇ ਵਿੱਚ ਇੱਕ ਡਿਫਰੈਂਟ ਕਾਈਂਡ ਦੀ ਵਾਇਲੈਂਸ ਹੋਈ ਹੈ। ਇੱਕ ਮਤਲਬ ਇੱਕ ਬੰਦੇ ਦਾ ਸਕੂਟਰ ਤੇ ਜਾਂਦਾ ਸੀ, ਇੱਕ ਮਾੜਾ ਜਿਹਾ ਲੱਗ ਗਿਆ ਸਕੂਟਰ, ਆਪਸ 'ਚ ਲੜ ਪਏ, ਥੱਪੜੋ ਥੱਪੜੀ ਹੋ ਗਿਆ, ਹਸਪਤਾਲ 'ਚ ਗਏ, ਉਹਨੇ ਆਪਣੇ ਦੋਸਤ ਬੁਲਾਏ, ਉੱਥੇ ਬੁਲਾਏ, ਉਹ ਭੰਨ ਤੋੜ ਕੀਤੀ, ਹਸਪਤਾਲ ਵੀ ਭੰਨਤਾ ਉਹਨਾਂ ਨੇ। ਮੈਂ ਕਿਹਾ ਜੀ ਦੋਨੋਂ ਪਾਰਟੀਆਂ ਨੂੰ ਅਰੈਸਟ ਕਰ ਲਓ ਕਿਸੇ ਨੂੰ ਨਹੀਂ ਛੱਡਣਾ, ਕਿਸੇ ਨਾਲ ਕੋਈ ਲੀਨੀਅੰਸੀ ਨਹੀਂ ਹੈ। ਹਸਪਤਾਲ ਦੇ ਵਿੱਚ ਵਾਇਲੈਂਸ ਨਹੀਂ ਹੋ ਸਕਦੀ। Hospitals are zone of peace. ਚਾਰ ਜਗ੍ਹਾ ਤੇ ਹੈ, ਦੋਨੋਂ ਪਾਰਟੀਆਂ ਅਰੈਸਟ ਕੀਤੀਆਂ, 6-6 ਮਹੀਨੇ ਤੱਕ ਜ਼ਮਾਨਤ ਨਹੀਂ ਹੋਏਗੀ। ਬੜੀ ਸਟ੍ਰਿਕਟ ਵਾਰਨਿੰਗ ਹੈ ਮੇਰੀ ਪੁਲਿਸ ਨੇ। ਜਿੰਨੇ ਵੀ ਸਾਡੇ ਹਸਪੀਟਲ ਆ, ਅਸੀਂ ਉਹਨਾਂ ਨੂੰ ਨੀਅਰੈਸਟ SHO ਦੇ ਨਾਲ ਉਹਨਾਂ ਦਾ ਕੰਟੈਕਟ ਕਰਾਤਾ, ਅਲਾਰਮ ਬੈਲਸ ਲਵਾਤੀਆਂ ਉੱਥੇ। ਡਾਕਟਰ ਨੇ ਪੈਨਿਕ ਬਟਨ ਦੱਬਣਾ, ਇਮੀਡੀਏਟਲੀ ਪੁਲਿਸ ਆ ਜਾਏਗੀ। ਔਰ ਅਸੀਂ ਲੇਟੈਸਟ ਕਰਤਾ, ਪਹਿਲਾਂ ਭੱਜ ਜਾਂਦੇ ਸੀ, ਬਾਅਦ ਚ ਫੜਦੇ ਸੀ ਅਸੀਂ। ਅਸੀਂ ਨਵੇਂ ਸ਼ਹਿਰ ਦੇ ਵਿੱਚ ਮੈਂ ਉਹਨਾਂ ਨੂੰ ਕਿਹਾ, ਮੈਂ DGP ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਭੱਜਣੇ ਨਹੀਂ ਚਾਹੀਦੇ ਬੰਦੇ। ਉਹਨਾਂ ਨੇ ਮੈਨੂੰ ਰਿਪੋਰਟ ਕਰਤਾ ਕਿ ਡਾਕਟਰ ਸਾਹਿਬ, ਨਵੇਂ ਸ਼ਹਿਰ 'ਚ ਹੋਇਆ ਸੀਗਾ, ਅਸੀਂ ਮੌਕੇ ਤੇ ਦੋਨੋਂ ਪਾਰਟੀਆਂ ਫੜ ਲਈਆਂ, ਦੋਨੇ ਹੀ ਅੰਦਰ ਹੈ। ਹਸਪਤਾਲ 'ਚ ਵਾਇਲੈਂਸ ਨਹੀਂ ਹੋ ਸਕਦੀ। ਜੇ ਸਾਡਾ ਵੀ ਕੋਈ ਬੰਦਾ ਕੋਈ ਗਲਤ ਕੰਮ ਕਰਦਾ, ਸਾਡੇ ਬੰਦੇ ਨੇ ਗਲਤੀ ਕੀਤੀ ਹੈ ਜੀ, ਸਰਜਨ ਨੇ, ਮੈਂ ਸਸਪੈਂਡ ਕਰਤਾ, ਅੱਗੇ ਐਕਸ਼ਨ ਕਰੂੰਗਾ। ਜੇ ਕੋਈ ਦੂਜਾ ਬੰਦਾ ਆ ਕੇ ਉੱਥੇ ਵਾਇਲੈਂਸ ਕਰਦਾ, ਉਹ ਬਚ ਕੇ ਨਹੀਂ ਜਾਏਗਾ ਜੀ। ਹਸਪਤਾਲ 'ਚ ਵਾਇਲੈਂਸ ਕਰਕੇ ਬਚ ਕੇ ਨਹੀਂ ਜਾਏਗਾ, ਇਸ ਗੱਲ ਦੀ ਸਰਕਾਰ ਦੀ ਗਾਰੰਟੀ ਹੈ। ਸੋ ਇਹ ਠੀਕ ਹੈ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਲੁਧਿਆਣਾ ਸ਼ਹਿਰ ਵਿੱਚ ਪਈਆਂ ਨੇ ਜਗ੍ਹਾ ਵੱਲ ਹਸਪੀਟਲ ਪਏ ਨੇ ਸਰ, ਉਹ ਜੇ ਵਰਤੇ ਜਾਣ, ਉਹ ਟੋਟਲੀ ਬੰਦ ਪਏ ਆ।
ਸਾਗਰ।